ਸੇਵਕਪਾਲ ਜੀ। ਮੈਂ ਵੀਰੋ ਪਹਿਲਾਂ ਤਾਂ ਇਸ ਭਰਾ ਬਾਰੇ ਦੱਸਦਾ ਕਿ ਵੇਖੋ, ਜਿਹੜਾ ਬੰਦਾ ਸੰਘਰਸ਼ ਕਰਦਾ, ਉਹ ਤਰੱਕੀਆਂ ਵੀ ਕਰਦਾ। ਇਹ ਭਰਾ ਉਹ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਜਦੋਂ ਬਣੀ ਸੀ, ਉਹਦੇ ਮੈਂ ਸਮਝ ਲਾਂ ਜੇ ਕਹਿ ਲਵਾਂ ਕਿ ਉਹਦੇ ਬਾਨੀ ਨੇ, ਇਹਨਾਂ ਭਰਾਵਾਂ ਨੇ ਨੀਂਹ ਰੱਖੀ ਸੀ ਆਮ ਆਦਮੀ ਪਾਰਟੀ ਦੀ। ਖਹਿਰਾ ਸਾਹਿਬ ਵੀ ਖੜੇ ਆ, ਸੇਵਕਪਾਲ ਜੀ ਵੀ ਖੜੇ ਆ, ਪਰ ਇਹ ਨੌਜਵਾਨ ਕਈ ਵਾਰ ਕਾਹਲੇ ਪੈ ਜਾਂਦੇ ਆਪਾਂ। ਇਹ ਭਰਾ ਇਹ ਵੀ ਟਿਕਟਾਂ ਦੇ ਦਾਅਵੇਦਾਰ ਸੀ। ਪਾਰਟੀ ਨੇ ਭਾਵੇਂ ਦੂਜੇ ਸਾਡੇ ਭਰਾਵਾਂ ਨੂੰ ਟਿਕਟਾਂ ਦੇਤੀਆਂ, ਪਰ ਇਹ ਪਾਰਟੀ ਨਾਲ ਚਟਾਨ ਵਾਂਗ ਖੜੇ ਰਹੇ ਤੇ ਅੱਜ ਵੀ ਬਹੁਤ ਵੱਡੀ ਸੇਵਾ ਇਹ ਪਾਰਟੀ ਦੀ ਕਰ ਰਹੇ ਆ। ਤੇ ਅੱਜ ਬੜਾ ਪਾਰਟੀ ਨੇ ਇਹਨਾਂ ਨੂੰ ਮਾਣ ਬਖਸ਼ਿਆ। ਪੂਰੇ ਮਾਝੇ ਜ਼ੋਨ ਦੇ ਯੂਥ ਦੇ ਪ੍ਰਧਾਨ ਨੇ ਤੇ ਨਾਲੇ ਸੀਵਰੇਜ ਬੋਰਡ ਦੇ ਡਾਇਰੈਕਟਰ ਨੇ। ਮੈਂ ਭਰਾ ਦਾ ਧੰਨਵਾਦ ਵੀ ਕਰੂੰਗਾ, ਕਿਉਂਕਿ ਜਿਹੜਾ ਵੀ ਕੋਈ ਤੁਹਾਡੀ ਮਦਦ ਕਰਦਾ, ਹੈਲਪ ਕਰਦਾ, ਉਹਦਾ ਧੰਨਵਾਦ ਜ਼ਰੂਰ ਕਰਨਾ ਚਾਹੀਦਾ। ਇਹ ਵੀਰ ਦੇ ਯਤਨਾਂ ਸਦਕਾ ਖੇਮਕਰਨ ਨੂੰ, ਭਾਵੇਂ ਚਲੋ ਮੈਂ ਇੱਥੋਂ ਦੀ ਨੁਮਾਇੰਦਗੀ ਕਰਦਾ, ਪਰ ਜੇ ਤੁਹਾਡਾ ਸੱਜਣ ਕੋਈ ਜਿਹੜੇ ਮਹਿਕਮੇ 'ਚ ਬੈਠਾ, ਜਦੋਂ ਉਹ ਬੈਠਾ ਹੋਵੇ, ਫਿਰ ਉਹਨੂੰ ਕਹਿ ਦਈਦਾ, ਭਰਾ ਧੱਕਾ ਲਾ, ਪ੍ਰੋਜੈਕਟ ਨੇਪਰੇ ਚੜ੍ਹਨ ਵਾਲਾ। ਇਹਨੇ ਮੇਰੇ ਵੀਰ ਨੇ ਸਾਨੂੰ 12 ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਉੱਥੇ ਵਾਟਰ ਟਰੀਟਮੈਂਟ ਲੱਗ ਰਿਹਾ, ਇਹਦੇ ਯਤਨਾਂ ਸਦਕਾ ਖੇਮਕਰਨ ਨੂੰ ਮਿਲਿਆ। ਕਿਉਂਕਿ ਜੇ ਕੋਈ ਆਪਦਾ ਭਰਾ ਕਿਤੇ ਵੀ ਬੈਠਾ ਹੋਵੇ ਤਾਂ ਉਹ ਵੀਰੋ ਜ਼ਰੂਰ ਤੁਹਾਡੀ ਤੇ ਤੁਹਾਡੀ ਮਦਦ ਵੀ ਕਰਦਾ। ਅੱਜ ਅਸੀਂ ਉਹਦੀ ਪਾਈਪਲਾਈਨ ਦਾ ਵੀ ਉਦਘਾਟਨ ਕਰਕੇ ਆਏ ਹਾਂ। ਸੋ ਮੈਂ ਇਹ ਤਾਂ ਗੱਲ ਦੱਸੀ ਹੈ ਕਿ ਜਿਹੜੇ ਨੌਜਵਾਨ ਆ, ਜਦੋਂ ਉਹ ਵੀਰੋ ਜਦੋਂ ਅਗਵਾਈ ਕਰਦੇ ਆ, ਫਿਰ ਉਹਦੇ ਰਿਜ਼ਲਟ ਬੜੇ ਚੰਗੇ ਆਉਂਦੇ। ਬੜੀ ਹਿੰਮਤ ਨਾਲ ਮਿਹਨਤ ਕਰਕੇ ਉਹ ਜਿਹੜੇ ਪਾਰਟੀ ਲਈ ਕੰਮ ਕਰਦੇ ਆ, ਸਰਕਾਰ ਦੇ ਵਿੱਚ ਵੀ ਉਹ ਆਪਣੇ ਇਲਾਕਿਆਂ ਦਾ ਬਹੁਤ ਵੱਡਾ ਭਲਾ ਕਰ ਜਾਂਦੇ ਆ। ਸੋ ਮੈਂ ਇਸ ਭਰਾ ਨੂੰ ਵੀ ਅੱਜ ਇੱਥੇ ਆਉਣ ਤੇ ਜੀ ਆਇਆਂ ਆਖਦਾ, ਸਾਡੇ ਹਲਕੇ 'ਚ ਆਏ ਆ।